ਲੋਕਲੀ ਸਾਡੇ ਹਾਲੇ ਵੀ ਫਿਰੌਤੀਆਂ ਦਾ ਦੌਰ ਚੱਲ ਰਿਹਾ ਹੈ। ਕੱਲ੍ਹ ਵੀ ਇੱਕ ਫਿਰੌਤੀ ਦੀ ਖਬਰ ਆਈ ਹੈ ਨਵੀਂ, ਦੋ ਮਿਲੀਅਨ ਡਾਲਰ ਮੰਗਿਆ ਇੱਕ ਬਿਜ਼ਨਸਮੈਨ ਤੋਂ ਔਰ ਉਹਨਾਂ ਕੋਲ ਹੈ ਨਹੀਂ। ਉਹ ਕਹਿੰਦੇ ਮੇਰੇ ਕੋਲ, ਮੈਂ ਤਾਂ ਦੇਣੇ ਨਹੀਂ ਪੈਸੇ, ਪਰ ਮੈਂ ਅਮਰੀਕਾ ਦੇ ਵਿੱਚ ਆਪਣੀ ਰਿਫਿਊਜੀ ਬਣ ਜਾਣਾ, ਮੈਂ ਉੱਥੇ ਰਿਫਿਊਜੀ ਸਟੇਟਸ ਲਈ ਅਪਲਾਈ ਕਰ ਰਿਹਾ ਹਾਂ, ਮੈਂ ਆਪਣੇ ਵਕੀਲ ਨਾਲ ਗੱਲ ਕਰ ਲਈ ਆ, ਇਹੀ ਚਾਰਾ ਸਾਡੇ ਕੋਲ, ਕਿਉਂਕਿ ਮੈਂ ਕਹਾਂਗਾ ਮੇਰੀ ਜਾਨ ਨੂੰ ਖਤਰਾ ਇੱਥੇ, ਔਰ ਉਹ ਦੇਈ ਜਾਂਦੇ ਨੇ। ਅੱਗੇ ਇੱਕ ਕੇਸ ਮਨਜ਼ੂਰ ਹੋ ਚੁੱਕਾ ਹੈ। ਸੋ ਜਿਹੜੇ ਕੈਨੇਡਾ ਦੇ ਕਈ ਬਿਜ਼ਨਸਮੈਨ ਨੇ, ਉਹ ਇਸ ਕਿਸਮ ਦੀ ਸ਼ਰਨ ਲੈ ਰਹੇ ਨੇ ਯੂਨਾਈਟਿਡ ਸਟੇਟਸ ਦੇ ਵਿੱਚ। ਕੈਲੀਫੋਰਨੀਆ ਸਟੇਟ ਦੇ ਵਿੱਚ ਅੱਗੇ ਇੱਕ ਬਿਜ਼ਨਸਮੈਨ ਨੂੰ, ਜਿਹਨੂੰ ਇੱਥੇ ਧਮਕੀ ਆਈ ਸੀ ਫਿਰੌਤੀ ਦੀ, ਤੇ ਉਸ ਨੂੰ ਮਿਲ ਚੁੱਕੀ ਹੈ। ਇਸ ਤਰ੍ਹਾਂ ਉਹ ਹੀ ਕਹਿੰਦੇ ਇਹ ਸਰੀ ਦੇ ਬਿਜ਼ਨਸਮੈਨ ਆ ਜਿਨ੍ਹਾਂ ਨੂੰ ਧਮਕੀ ਆਈ ਹੈ, ਪੰਜਾਬੀ ਨੇ। ਬਾਕੀ ਮੈਂ ਤੁਹਾਨੂੰ ਅਪਡੇਟ ਦੇ ਦਿਆਂ ਪਾਇਲ ਬਿਜ਼ਨਸ ਸੈਂਟਰ ਦੇ ਜਿਹੜੇ ਉਹਨਾਂ ਨੇ ਕਈ ਸੁਧਾਰ ਕੀਤੇ ਨੇ ਇਸ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇਸੇ ਪ੍ਰੋਗਰਾਮ ਦੇ ਵਿੱਚ ਮੈਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਗੱਲ ਕਰ ਰਿਹਾ ਕਿ ਇੱਥੇ ਬਾਥਰੂਮ ਹੋਣੇ ਚਾਹੀਦੇ, ਪਬਲਿਕ ਬਾਥਰੂਮ। ਬਹੁਤ ਪਬਲਿਕ ਆ ਜਿਹੜੀ ਉੱਥੇ ਜਾਂਦੀ ਆ, ਜਿਨ੍ਹਾਂ ਦੇ ਵਿੱਚ ਕਈ ਬਜ਼ੁਰਗ ਨੇ, ਉਹਨਾਂ ਚੋਂ ਸ਼ੂਗਰ ਦੇ ਮਰੀਜ਼ ਬਹੁਤ ਨੇ ਔਰ ਉਹਨਾਂ ਨੇ ਗੁਸਲਖਾਨੇ ਜਾਣਾ ਹੁੰਦਾ, ਮਲ ਮੂਤਰ ਲਈ ਕੋਈ ਥਾਂ ਨਹੀਂ ਹੈ। ਜਿਹੜੇ ਬਿਜ਼ਨਸਸ ਜੋ ਬਿਜ਼ਨਸ ਕਰਦੇ ਨੇ, ਖਰੀਦੋ ਫਰੋਖਤ ਕਰਦੇ ਨੇ, ਜੇ ਉਹਨਾਂ ਨੂੰ ਪੁੱਛਦੇ ਨੇ ਤਾਂ ਉਹਨਾਂ ਚੋਂ ਬਹੁਤੇ ਕਹਿ ਦਿੰਦੇ ਨੇ ਜੀ ਇਹ ਸਾਡੇ ਸਟਾਫ ਲਈ ਹੈ, ਕਿਉਂਕਿ ਓਰੀਜਨਲੀ ਜਦੋਂ ਇਹ ਬਾਥਰੂਮ ਬਣਾਏ ਗਏ ਸਨ ਉਹਨਾਂ ਦੇ ਲਈ, ਜਿਨ੍ਹਾਂ ਦੁਕਾਨਾਂ ਦੇ ਵਿੱਚ ਉਹ ਬੈਠੇ ਨੇ, ਉਹ ਹੈਂਡੀਕੈਪਸ ਲਈ ਬਣਾਏ ਗਏ ਸੀ, ਵੱਡੇ ਬਾਥਰੂਮ ਸੀ, ਅਤੇ ਉਹ ਉਹਨਾਂ ਨੂੰ ਉਹਨਾਂ ਨੇ ਛੋਟੇ ਕਰਕੇ ਆਪਣੇ ਸ਼ੋਰੂਮ ਦੇ ਵਿੱਚ ਮਿਲਾ ਲਿਆ ਅਤੇ ਹੁਣ ਸਿਰਫ ਟੋਇਲਟ ਅਤੇ ਸਿੰਕ ਉੱਥੇ ਰੱਖਿਆ ਹੋਇਆ। ਪਰ ਕਿਵੇਂ ਵੀ ਹੋਵੇ, ਆਮ ਲੋਕ ਜਿਹੜੇ ਉੱਥੇ ਸ਼ਾਪਿੰਗ ਕਰਨ ਜਾਂਦੇ ਨੇ, ਜਿਨ੍ਹਾਂ 'ਚ ਗਰਭਵਤੀ ਔਰਤਾਂ ਵੀ ਹੁੰਦੀਆਂ ਨੇ, ਜੇ ਉਹਨਾਂ ਨੇ ਬਾਥਰੂਮ ਜਾਣਾ ਤਾਂ ਉੱਥੇ ਕੋਈ ਪਬਲਿਕ ਬਾਥਰੂਮ ਨਹੀਂ ਹਨ। ਇਹ ਗੱਲ ਅਸੀਂ ਕਾਫੀ ਦੇਰ ਤੋਂ ਕਹਿ ਰਹੇ ਸੀ। ਹੁਣ ਰੀਸੈਂਟਲੀ ਮੈਂ ਮੇਅਰ ਨੂੰ ਕਈ ਦਫਾ ਬੇਨਤੀ ਕੀਤੀ, ਔਨ ਏਅਰ ਵੀ ਅਸੀਂ ਬੇਨਤੀ ਕਰਨ ਲੱਗ ਪਏ ਹਾਂ। ਉਹਨਾਂ ਨੇ ਮੇਰਾ ਖਿਆਲ ਹੈ ਕੁਛ ਜਿਹੜੀਆਂ ਸਟਰਿੰਗਸ ਨੇ ਉਹ ਖਿੱਚੀਆਂ ਨੇ। ਨਤੀਜੇ ਦੇ ਤੌਰ 'ਤੇ ਹੁਣ ਜਿਹੜੀ ਉੱਥੋਂ ਦੀ ਸਟ੍ਰੈਟਾ ਕੌਂਸਲ ਹੈ, ਉਸ ਦੇ ਦੋ ਭੱਦਰ ਪੁਰਸ਼ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ, ਇੱਕ ਤਾਂ ਪ੍ਰੈਜ਼ੀਡੈਂਟ ਸਾਹਿਬ ਨੇ ਮਿਸਟਰ ਧਾਲੀਵਾਲ, ਜਿਹੜੇ ਇਸ ਦੇ ਬਿਲਡਰ ਡਿਵੈਲਪਰ ਵੀ ਨੇ ਮਾਲ ਦੇ, ਅਤੇ ਸਰਦਾਰ ਅਟਵਾਲ ਜਿਨ੍ਹਾਂ ਦਾ ਉੱਥੇ ਬੈਂਕੁਏਟ ਹਾਲ ਹੈ, ਉਹ ਕੱਲ੍ਹ ਸਾਡੇ ਸਟੂਡੀਓਜ਼ ਦੇ ਵਿੱਚ ਆਏ ਸਨ ਔਰ ਉਹ ਮੈਨੂੰ ਮਿਲਣਾ ਚਾਹੁੰਦੇ ਸੀ। ਸਾਡੇ ਪ੍ਰੈਜ਼ੀਡੈਂਟ ਅਤੇ ਸੀ ਈ ਓ ਕੁਲਵਿੰਦਰ ਸਿੰਘ ਸੰਘੇੜਾ ਅਤੇ ਗੁਰਵਿੰਦਰ ਸਿੰਘ ਸੰਘੇੜਾ। ਅਸੀਂ ਜਦੋਂ ਉਹਨਾਂ ਨੇ ਮੀਟਿੰਗ ਕੀਤੀ ਤਾਂ ਉਹਨਾਂ ਨੇ ਦੱਸਿਆ, ਪ੍ਰੈਜ਼ੀਡੈਂਟ ਸਾਹਿਬ ਨੇ ਪਹਿਲਾਂ ਇਹ ਦੱਸਿਆ ਕਿ ਦੇਖੋ, ਟੈਕਨੀਕਲੀ ਇਹ ਸਟ੍ਰਿਪ ਮਾਲ ਹੈ, ਸਟ੍ਰਿਪ ਮਾਲ ਦੇ ਵਿੱਚ ਬਾਥ ਪਬਲਿਕ ਬਾਥਰੂਮ ਨਹੀਂ ਹੋਇਆ ਕਰਦੇ। ਸਟ੍ਰਾਬੇਰੀ ਵਾਲਾ ਮਾਲ ਸਾਡਾ ਸਭ ਤੋਂ ਵੱਡਾ ਮਾਲ ਹੈ, ਉੱਥੇ ਵੀ ਪਬਲਿਕ ਬਾਥਰੂਮ ਨਹੀਂ ਹਨ। ਟੈਕਨੀਕੈਲਿਟੀ ਇਹ ਆ।
ਮੈਂ ਉਹਨਾਂ ਨੂੰ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ, ਜੇ ਆਪਾਂ ਟੈਕਨੀਕੈਲਿਟੀ 'ਚ ਨਾ ਪਈਏ ਤਾਂ ਧਾਲੀਵਾਲ ਸਾਹਿਬ ਬਿਹਤਰ ਰਹੇਗਾ, ਕਿਉਂਕਿ ਟੈਕਨੀਕਲੀ ਤਾਂ ਤੁਸੀਂ ਇਹ ਜਿਹੜਾ ਮਾਲ ਬਣਾਇਆ, ਇਹ ਮਾਲ ਨਹੀਂ ਸੀ, ਇਹ ਵੇਅਰ ਹਾਊਸਿੰਗ ਸੀ। ਇਹ ਤਾਂ ਸਿਟੀ ਦੀ ਮਿਹਰਬਾਨੀ ਸਮਝੋ ਕਿ ਉਹਨਾਂ ਨੇ ਤੁਹਾਨੂੰ ਬਾਅਦ 'ਚ ਜ਼ੋਨਿੰਗ ਬਦਲ ਦਿੱਤੀ, ਵਰਨਾ ਉਹ ਢਹਾ ਸਕਦੇ ਸਨ, ਜਿਸ ਤਰੀਕੇ ਨਾਲ ਇਹਦੇ 'ਚ ਦੁਕਾਨਾਂ ਬਣਾ ਕੇ ਤੇ ਇਸ ਨੂੰ ਇੱਕ ਸ਼ਾਪਿੰਗ ਮਾਲ 'ਚ ਕਨਵਰਟ ਕਰ ਦਿੱਤਾ ਗਿਆ। ਆ ਫਿਰ ਉਹ ਕਹਿੰਦੇ ਤੇਰੀ ਗੱਲ ਠੀਕ ਆ। ਬਸ ਮੈਂ ਕਿਹਾ ਵੀ ਇਹ ਗੱਲ ਟੈਕਨੀਕੈਲਿਟੀ ਦੀ ਨਹੀਂ ਹੈ, ਇਹ ਤਾਂ ਤੁਸੀਂ ਗੁੱਡਵਿਲ ਕ੍ਰੀਏਟ ਕਰਨ ਦੀ ਗੱਲ ਆ। ਐਡਾ ਵੱਡਾ ਮਾਲ ਆ, ਇੰਨੇ ਲੋਕ ਆਉਂਦੇ ਨੇ, ਮਿਲੀਅਨਸ ਡਾਲਰ, ਬਾਥਰੂਮ ਬਣਾਉਣਾ ਕਿੱਡੀ ਕੁ ਵੱਡੀ ਗੱਲ ਆ। ਫਿਰ ਉਹ ਕਹਿੰਦੇ ਵੀ ਸ਼ੋਰ। ਅਟਵਾਲ ਸਾਹਿਬ ਨੇ ਦੱਸਿਆ ਕਿ ਅਸੀਂ ਕੰਸੀਡਰ ਕਰ ਰਹੇ ਹਾਂ ਨਵਰਾਜ ਸਵੀਟਸ ਦੇ ਅੱਗੇ ਜਿਹੜੀ ਪਾਰਕਿੰਗ ਲਾਟ ਆ, ਪਾਰਕਿੰਗ ਲਾਟ 'ਚ ਅਸੀਂ ਬਣਾਉਣਾ, ਉਹਦੇ 'ਚ ਅਸੀਂ ਇੱਕ ਬਾਥਰੂਮ, ਪਬਲਿਕ ਬਾਥਰੂਮ ਬਣਾਵਾਂਗੇ। ਹੋ ਸਕਦਾ ਹੈ ਉੱਥੋਂ ਬਾਕਾਇਦਾ ਤੌਰ ਥੱਲਿਓਂ ਕੰਧਾਂ ਕੱਢ ਕੇ ਤੇ ਨਿਉ ਪਾ ਕੇ ਚੱਕਿਆ ਜਾਵੇ। ਹੋ ਸਕਦਾ ਹੈ ਕਿ ਅਸੀਂ ਉੱਥੇ ਸਲੈਬ ਪਾ ਕੇ ਤੇ ਜਿਹੜੇ ਬਣੇ ਬਣਾਏ ਇੱਕ ਬਿਲਡਿੰਗ, ਮੋਜੂਲਰ ਹੋਮਸ ਵਗੈਰਾ ਨੇ, ਮੋਜੂਲਰ ਬਾਥਰੂਮ ਵੀ ਹੈਗੇ ਆ ਹੁਣ, ਉਹ ਬਣੇ ਬਣਾਇਆ ਉੱਥੋਂ ਲਿਆ ਕੇ ਰੱਖ ਦਿੱਤਾ ਜਾਏ, ਜਿਹਦੇ 'ਚ ਕਈ ਬਾਥਰੂਮ ਹੋਣਗੇ ਔਰਤਾਂ ਮਰਦਾਂ ਲਈ ਜਾਂ ਯੂਨੀਸੈਕਸ ਬਾਥਰੂਮ, ਜੋ ਵੀ ਉਹਨਾਂ ਨੇ ਬਣਾਉਣਾ ਹੈ। ਉਹ ਕਹਿੰਦੇ ਵੀ ਉੱਥੇ ਉਹ ਬਣ ਜਾਏਗਾ। ਇਹ ਉਹਨਾਂ ਨੇ ਵਾਅਦਾ ਕੀਤਾ। ਉਹ ਕਹਿੰਦੇ ਅਸੀਂ ਇਹਦੇ 'ਤੇ ਕੰਮ ਕਰ ਰਹੇ ਹਾਂ ਤੇ ਸਿਟੀ ਨੂੰ, ਮਿਊਨਿਸਪੈਲਿਟੀ ਨੂੰ ਉਹ ਕਹਿੰਦੇ ਵੀ ਬਾਕਾਇਦਾ ਤੌਰ 'ਤੇ ਇਹਦੇ ਨਕਸ਼ੇ ਬਣਨਗੇ, ਅਸੀਂ ਵਾਟਰ ਤੇ ਇਲੈਕਟ੍ਰਿਕ ਇੱਥੋਂ ਤੱਕ ਵੀ ਡੀਟੇਲ ਉਹਨਾਂ ਨੇ ਦੱਸੀ, ਉੱਥੋਂ ਸਾਈਡ ਤੋਂ ਉਹਦੇ ਵਿੱਚ ਲੈ ਜਾਵਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ। ਅੱਜ ਕੱਲ੍ਹ ਟੈਕਨੋਲੋਜੀ ਬਹੁਤ ਹੈ, ਚੂਹੇ ਜਾਂ ਵਟਐਵਰ ਇਹੋ ਜਿਹੀ ਚੀਜ਼ਾਂ, ਮਾਊਸ ਕਹਿੰਦੇ ਜਿਹਨੂੰ, ਉਹ ਥੱਲੇ ਦੀ ਧਰਤੀ 'ਤੇ ਪੱਟ ਕੇ ਤਾਰ ਖਿੱਚ ਲੈਂਦਾ। ਖੈਰ, ਇਸ ਤਰ੍ਹਾਂ ਦੀ ਗੱਲਾਂ ਬਾਤਾਂ ਤੋਂ ਬਾਅਦ ਉਹਨਾਂ ਨੇ ਦੱਸਿਆ, ਕਹਿੰਦੇ ਵੀ ਹੋਰ ਜਿਹੜੇ ਤੁਹਾਡੇ ਇਤਰਾਜ਼ ਨੇ ਉਹਦੇ ਬਾਰੇ ਵੀ ਅਸੀਂ ਗੌਰ ਕੀਤੀ ਆਪਣੀ ਕੌਂਸਲ ਦੇ ਵਿੱਚ, ਤਾਂ ਉਹ 'ਚ ਦੱਸਿਆ ਕਿ ਸੇਫਟੀ ਤੇ ਸਿਕਿਉਰਿਟੀ ਲਈ ਅਸੀਂ ਗੇਟ ਲਾ ਦਿੱਤੇ ਨੇ। ਸਾਰੇ ਹੀ ਜਿੰਨੇ ਵੀ ਗੇਟ ਨੇ ਉਹ ਮੈਟਲ ਦੇ ਗੇਟ ਲਾ ਦਿੱਤੇ ਨੇ ਤੇ ਇੱਕ ਸਿਕਿਉਰਿਟੀ ਪਰਸਨਲ ਜਿਹੜੇ ਇੱਕ ਸਿਕਿਉਰਿਟੀ ਕੰਪਨੀ ਹਾਇਰ ਕੀਤੀ ਆ, ਉਹ ਰਾਤ ਦੇ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਗੇਟ ਬੰਦ ਕਰ ਦਿੰਦੇ ਨੇ। ਇੱਕ ਗੇਟ ਅਸੀਂ ਇੱਕ ਸੌ ਅਠਾਈ ਸਟਰੀਟ ਵਾਲਾ ਜਿਹੜਾ ਉਹ ਖੁੱਲ੍ਹਾ ਰੱਖਦੇ ਹਾਂ, ਜਿੱਥੇ ਵਕੀਲਾਂ ਦਾ ਇੱਕ ਵੱਡਾ ਦਫ਼ਤਰ ਹੈ। ਬਾਕੀ ਉੱਥੇ ਉਹ ਸਿਕਿਉਰਿਟੀ ਵਾਲਾ ਆਪਣਾ ਵਹੀਕਲ ਲੈ ਕੇ, ਜੀਪ ਲੈ ਕੇ ਖੜ੍ਹਾ ਰਹਿੰਦਾ ਤੇ ਬਾਕੀ ਗੇਟ ਅਸੀਂ ਸਾਰੇ ਬੰਦ ਕਰ ਦਿੰਦੇ ਹਾਂ। ਜੇ ਕੋਈ ਇਸ ਤਰ੍ਹਾਂ ਦੀ ਸੇਫਟੀ ਸਿਕਿਉਰਿਟੀ ਦੇ ਸੰਬੰਧ ਦੇ ਵਿੱਚ ਕੋਈ ਆਵੇ ਵੀ ਕਾਰ ਮੋਟਰ, ਤਾਂ ਉਹ ਨਿਕਲ ਨਹੀਂ ਸਕਦੀ। ਹੁਣ ਸਿਰਫ ਇੱਕੋ ਹੀ ਗੇਟ ਹੈ ਨਿਕਲਣ ਲਈ, ਉਹ ਵੀ ਬੰਦ ਕੀਤਾ ਜਾ ਸਕਦਾ ਹੈ। ਸੋ ਜੇ ਉੱਥੇ ਕੋਈ ਹੋਰ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਨ ਲਈ ਕੋਈ ਗਰੁੱਪ ਆਉਂਦਾ ਹੈ ਤਾਂ ਵੀ ਅਸੀਂ, ਔਰ ਉਹਨਾਂ ਨੇ ਇੱਕ ਤਾਰੀਫ ਕੀਤੀ ਸਰੀ ਪੁਲਿਸ ਸਰਵਿਸ ਦੀ। ਉਹ ਕਹਿੰਦੇ ਕਿ ਸਰੀ ਪੁਲਿਸ ਸਰਵਿਸ ਜਿਹੜੀ ਆ ਉਹ ਉੱਥੇ ਬਹੁਤ ਗੇੜੇ ਮਾਰਦੀ ਆ, ਪਹਿਲਾਂ ਨਾਲੋਂ ਜਿਹੜੀ ਆਰ ਸੀ ਐਮ ਪੀ ਨਾਲੋਂ ਕਿਤੇ ਜ਼ਿਆਦਾ ਉੱਥੇ ਉਹਨਾਂ ਨੇ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਹਦੇ ਨਾਲ ਸੇਫਟੀ ਤੇ ਸਿਕਿਉਰਿਟੀ ਬਿਜ਼ਨੈਸਸ ਦੀ ਵਧੀ ਹੈ ਅਤੇ ਕੋਈ ਜਿਹੜੀ ਇਹੋ ਜਿਹੀ ਅਣਸੁਖਾਵੀਂ ਘਟਨਾ ਨਹੀਂ ਵੀ ਹੋਈ।
ਬਾਕੀ ਉਹਨਾਂ ਨੇ ਦੱਸਿਆ ਗਾਰਬੇਜ ਦੇ ਸੰਬੰਧ ਦੇ ਵਿੱਚ ਕਿ ਮੈਂ ਉਹਨਾਂ ਨੂੰ ਮੇਅਰ ਨੂੰ ਕਿਹਾ ਸੀ ਕਿ ਗਾਰਬੇਜ ਜਿਹੜਾ ਅਗਰਵਾਲ ਸਵੀਟਸ ਦੇ ਸਾਹਮਣੇ ਬਾਹਰ ਓਵਰਫਲੋ ਹੁੰਦਾ ਰਹਿੰਦਾ। ਉਹ ਕਹਿੰਦੇ, ਦੇਖੋ, ਗਾਰਬੇਜ ਜਿਹੜਾ ਬਾਕੀ ਦੇ ਰੈਸਟੋਰੈਂਟਸ ਨੇ ਉੱਥੇ ਵੀ ਇਸੇ ਤਰੀਕੇ ਨਾਲ ਹੀ ਆ, ਲੇਕਿਨ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਰੈਸਟੋਰੈਂਟ ਵਾਲਿਆਂ ਦੀ, ਭਾਵੇਂ ਉਹ ਮਹਾਰਾਜਾ ਜਾਂ ਨਵਰਾਜ ਨੇ। ਉਹ ਕਹਿੰਦੇ ਉਹ ਗਾਰਬੇਜ ਚੁਕਵਾਉਂਦੇ ਨੇ ਟਾਈਮ ਸਿਰ, ਫਿਰ ਉਸ 'ਤੇ ਉਹਨੂੰ ਪ੍ਰੈਸ਼ਰ ਵਾਸ਼ ਕਰ ਦਿੰਦੇ ਨੇ ਉਸ ਏਰੀਏ ਨੂੰ। ਪਰ ਇਹ ਜਿਹੜਾ ਗਾਰਬੇਜ ਆ ਅਗਰਵਾਲ ਸਵੀਟਸ ਦੇ ਅੱਗੇ ਪਿਆ, ਇਹ ਸਿਰਫ ਤਿੰਨ ਬਿਜ਼ਨੈਸਸ ਇਨਵੋਲਵ ਨੇ ਇਸ ਦੇ ਵਿੱਚ। ਇਹਦੇ ਵਿੱਚ ਅਗਰਵਾਲ ਸਵੀਟਸ, ਪੰਜਾਬ ਬੈਂਕੁਏਟ ਹਾਲ ਅਤੇ ਜਿਹੜੀ ਸਰੀ ਸੁਪਰ ਮਾਰਕੀਟ ਹੈ। ਉਹ ਕਹਿੰਦੇ ਇਹ ਇਹਨਾਂ ਦੀ ਜ਼ਿੰਮੇਵਾਰੀ ਆ ਇਹਨੂੰ ਚੁਕਾਉਣਾ ਤੇ ਇਹ ਚੁਕਾ ਨਹੀਂ ਰਹੇ ਸਮੇਂ ਸਿਰ। ਪਰ ਅਲਟੀਮੇਟਲੀ ਪ੍ਰੈਜ਼ੀਡੈਂਟ ਸਾਹਿਬ ਨੇ ਦੱਸਿਆ, ਮਿਸਟਰ ਧਾਲੀਵਾਲ ਨੇ, ਕਿ ਇਹ ਸਾਡੀ ਜ਼ਿੰਮੇਵਾਰੀ ਹੈ। ਹੁਣ ਜੇ ਉਹ ਨਹੀਂ ਚੁਕਾਉਣਗੇ, ਜਿਸ ਤਰੀਕੇ ਨਾਲ ਤੁਸੀਂ ਦਬਾਅ ਵਧਾ ਰਹੇ ਹੋ, ਤਾਂ ਅਸੀਂ ਫਿਰ ਆਪ ਚੁਕਵਾ ਦਿਆ ਕਰਾਂਗੇ ਤੇ ਉਹਨਾਂ ਨੂੰ ਬਿੱਲ ਭੇਜ ਦਿਆ ਕਰਾਂਗੇ। ਇਹੀ ਅਸੀਂ ਕਰ ਸਕਦੇ ਹਾਂ, ਪਰ ਅਸੀਂ ਇਹ ਕਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਉਹ ਆਪ ਹੀ, ਜਿਸ ਤਰੀਕੇ ਨਾਲ ਬਾਕੀ ਦੇ ਰੈਸਟੋਰੈਂਟਸ ਵਾਲੇ, ਜਿਹੜੇ ਬਾਕੀ ਦੇ ਹਾਲਾਂ ਵਾਲੇ, ਹਾਲ ਵਾਲੇ ਸਰ ਅਟਵਾਲ ਨੇ ਦੱਸਿਆ ਕਿ ਅਸੀਂ ਵੀ ਇਸੇ ਤਰ੍ਹਾਂ ਕਰਦੇ ਹਾਂ, ਅਸੀਂ ਆਪ ਆਪਣਾ ਗਾਰਬੇਜ ਚੁਕਵਾਉਂਦੇ ਹਾਂ, ਵੱਡੇ ਜਿਹੜੇ ਬਿਨ ਨੇ, ਅਸੀਂ ਫਿਰ ਉੱਥੇ ਉਹਨੂੰ ਜਿਹੜੇ ਹੋਜ਼ ਕਰ ਦਿੰਦੇ ਹਾਂ, ਪ੍ਰੈਸ਼ਰ ਹੋਜ਼ ਕਰ ਦਿੰਦੇ ਹਾਂ। ਸੋ ਇਹ ਨਹੀਂ ਕਰਵਾ ਰਹੇ ਇਹ ਤਿੰਨੇ ਹੀ ਬਿਜ਼ਨੈਸਸ, ਸੋ ਇਹ ਇਹਨਾਂ ਦੀ ਜ਼ਿੰਮੇਵਾਰੀ ਹੈ ਕਹਿੰਦੇ, ਪਰ ਇਹ ਸਾਡੇ ਜ਼ਿੰਮੇਵਾਰੀ ਦੇ ਅਧੀਨ ਵੀ ਹੈ, ਸੋ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਵੀ ਇਹਨਾਂ ਨੂੰ ਬਿੱਲ ਭੇਜ ਦਿਆ ਕਰੋ। ਤੀਜੀ ਗੱਲ ਸੀ ਸਾਈਨ ਦੀ। ਮੈਂ ਦੱਸ ਰਿਹਾ ਸੀ ਐਡਾ ਵੱਡਾ ਮਾਲ ਹੈ ਔਰ ਸਾਈਨ ਪਹਿਲਾਂ ਤਾਂ ਉੱਥੇ ਲੱਗਿਆ ਨਹੀਂ, ਇੱਕ ਜੰਗਾਲਿਆ ਜਿਹਾ ਸਾਈਨ ਉੱਥੇ ਲੱਗਿਆ ਰਿਹਾ ਕਾਫੀ ਦੇਰ। ਜਦੋਂ ਅਸੀਂ ਇੱਥੋਂ ਕਹਿੰਦੇ ਰਹੇ, ਉਹਨਾਂ ਨੇ ਕੱਪੜੇ ਦਾ ਬਣਾ ਕੇ ਲਾ ਦਿੱਤਾ। ਉਹ ਕਹਿੰਦੇ ਉਹ ਤਾਂ ਲਾਇਆ ਕਿਉਂਕਿ ਸਿਟੀ ਨੇ ਸਾਨੂੰ ਹਦਾਇਤ ਕੀਤੀ ਆ ਕਿ ਉੱਥੇ ਸੜਕ ਦੇ ਨਾਲ ਜਿਹੜੀ ਸਾਈਡ ਵਾਕ ਆ ਉਹ ਸੇਫ ਨਹੀਂ ਹੈ, ਸੋ ਉਹ ਪੱਟ ਕੇ ਤੇ ਅਸੀਂ ਉਹਦੀ ਸੁਰੱਖਿਆ ਵਧਾਉਣੀ ਆ, ਉੱਥੇ ਨਵੀਂ ਸਾਈਡ ਵਾਕ ਬਣਨੀ ਆ। ਇਸ ਕਰਕੇ ਉਦੋਂ ਇਹ ਸਾਈਨ ਵੀ ਸਾਰੇ ਬਦਲੇ ਜਾਣੇ ਆ। ਅਸੀਂ ਬਹੁਤ ਫੈਂਸੀ ਤੇ ਵਧੀਆ ਸਾਈਨ ਉੱਥੇ ਲਾਉਣੇ ਆ ਔਰ ਉਹ ਅਸੀਂ ਇੰਤਜ਼ਾਰ ਕਰ ਰਹੇ ਹਾਂ ਉਹਦੀ ਸਾਰੀ ਪਰਮਿਸ਼ਨ ਤੇ ਹੋਰ ਜਿਹੜੀਆਂ ਅਪਰੂਵਲਸ ਨੇ, ਤੇ ਉੱਥੋਂ ਫਿਰ ਅਸੀਂ ਜਿਹੜਾ ਸਾਰਾ ਅੱਸੀ ਐਵਨਿਊ 'ਤੇ ਵੀ ਤੇ ਦੂਸਰੇ ਪਾਸੇ ਵੀ ਇਹ ਜਿਹੜੇ ਪੱਟਣੇ ਨੇ, ਪੱਟ ਕੇ ਤੇ ਗੈਪ ਵਿੱਚ ਪਾਉਣਾ। ਫਿਰ ਉਸ ਤੋਂ ਬਾਅਦ ਜਿਹੜੀ ਸੁਰੱਖਿਆ ਲਾਈਨ ਹੋਏਗੀ ਉੱਥੇ ਇਹ ਸਾਈਨ ਵੀ ਪੱਟ ਦੇਣੇ ਆ, ਫਿਰ ਨਵੇਂ ਸਾਈਨ ਲੱਗਣੇ ਆ, ਉਹ ਅੱਛੇ ਸਾਈਨ ਹੋਣਗੇ। ਇੰਪਰੂਵਮੈਂਟ ਜਿਹੜੀ ਸਾਈਨੇਜ ਦੀ ਉਹ ਬਹੁਤ ਨੀਅਰ ਫਿਊਚਰ ਦੇ ਵਿੱਚ ਹੋਣ ਵਾਲੀ ਹੈ। ਤੇ ਪਬਲਿਕ ਵਾਸ਼ਰੂਮ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਹੋਰ ਜਾਣਕਾਰੀ ਵੀ ਦਿੱਤੀ। ਉਹ ਕਹਿੰਦੇ ਜਦੋਂ ਅਸੀਂ ਇਹ ਬਣਾਇਆ ਸੀ ਤਾਂ ਉਦੋਂ ਅਸੀਂ ਇਹ ਵੱਡੇ ਬਾਥਰੂਮ ਬਣਾ ਦਿੱਤੇ ਸਨ, ਔਰ ਜਿਹੜੇ ਉੱਪਰ ਫਸਟ ਫਲੋਰ ਦੇ ਉੱਤੇ ਦਫ਼ਤਰ ਨੇ, ਉਹਨਾਂ ਨੂੰ ਚਾਹੀਦਾ ਹੈ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਐਕਸੈਸ ਦੇਣੀ ਆ, ਪਰ ਉਹ ਦੇ ਨਹੀਂ ਰਹੇ। ਉਹਨਾਂ ਨੇ ਤਾਂ ਉੱਤੇ ਕੋਡ ਲਾ ਦਿੱਤੇ ਨੇ। ਦੂਸਰਾ, ਉੱਪਰ ਪੌੜੀਆਂ ਚੜ੍ਹ ਕੇ ਜਾਣਾ ਵੀ ਮੁਸ਼ਕਲ ਆ, ਇਹ ਵੀ ਉਹਨਾਂ ਨੇ ਰਿਅਲਾਈਜ਼ ਕੀਤਾ ਹੈ। ਪਰ ਉਹ ਕਹਿੰਦੇ ਕਿਉਂਕਿ ਪਹਿਲਾਂ ਕੰਮ ਇਸ ਕਰਕੇ ਦੂਜੇ ਸਟ੍ਰਿਪ ਮਾਲਸ ਚੱਲਦਾ ਰਿਹਾ ਕਿਉਂਕਿ ਉਹਨਾਂ ਦੇ ਵਿੱਚ ਟਿਮ ਹਾਰਟਨ ਸਨ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਬਿਜ਼ਨਸ ਸੀ ਜਿਹੜੇ ਪਬਲਿਕ ਨੂੰ ਬਾਥਰੂਮ ਯੂਜ਼ ਕਰਨ ਦਿੰਦੇ ਰਹੇ। ਸਰਦਾਰ ਅਟਵਾਲ ਨੇ ਇਹ ਵੀ ਦੱਸਿਆ ਕਿ ਹਰ ਰੋਜ਼ ਸਾਡੇ ਹਾਲ ਦੇ ਵਿੱਚ ਪੰਦਰਾਂ ਤੋਂ ਵੀਹ ਵਿਅਕਤੀ ਜਿਹੜੇ ਨੇ ਉਹ ਸ਼ਾਪਿੰਗ ਕਰ ਰਹੇ ਹੁੰਦੇ ਨੇ, ਉਹ ਆ ਕੇ ਸਾਡੇ ਬਾਥਰੂਮ ਯੂਜ਼ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਕਿਹਾ ਹੋਇਆ ਆਪਣੇ ਸਟਾਫ ਨੂੰ ਕਿ ਇਹਨਾਂ ਨੂੰ ਯੂਜ਼ ਕਰ ਲੈਣ ਦਿਓ, ਕੋਈ ਗੱਲ ਨਹੀਂ, ਕਿਉਂਕਿ ਉੱਥੇ ਪਬਲਿਕ ਬਾਥਰੂਮ ਨਹੀਂ ਹਨ। ਸੋ ਪਬਲਿਕ ਬਾਥਰੂਮ ਬਣਨ ਦੀ ਉਹਨਾਂ ਨੇ ਪੂਰਾ ਵਾਅਦਾ ਕੀਤਾ ਤੇ ਕਾਰਵਾਈ ਦੇ ਸੰਬੰਧ ਵਿੱਚ ਉਹਨਾਂ ਨੇ ਕਿਹਾ ਕਿ ਇਹੀ ਹੱਲ ਹੈ, ਅਸੀਂ ਇਹ ਹੱਲ ਕਰਾਂਗੇ ਜੇ ਇਹਨਾਂ ਤਿੰਨਾਂ ਬਿਜ਼ਨੈਸਸ ਨੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਤਿਆਰ ਨਾ ਕੀਤਾ ਕਿ ਉਹ ਆਪ ਚੁਕਾਉਣ। ਬਾਕੀ ਸਿਕਿਉਰਿਟੀ ਦੇ ਗੇਟ ਲੱਗ ਚੁੱਕੇ ਨੇ, ਆਲਰੇਡੀ ਇੰਸਟਾਲਡ ਨੇ ਤੇ ਉਹ ਬੰਦ ਹੋ ਜਾਂਦੇ ਨੇ। ਸਿਕਿਉਰਿਟੀ ਉੱਥੇ ਸਾਰੀ ਰਾਤ ਜਿਹੜੀ ਉਸ ਦੀ ਜੀਪ ਘੁੰਮਦੀ ਰਹਿੰਦੀ ਹੈ ਸਾਢੇ ਗਿਆਰਾਂ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ।